ਪਿਆਰੇ ਬੱਚੋ, ਅੱਜ ਆਪਾਂ ਕਲਾਸ ਫਿਫਥ ਵਾਤਾਵਰਨ ਸਿੱਖਿਆ ਮੇਰੀ ਦੁਨੀਆ ਦਾ ਪਾਠ ਨੰਬਰ ਪਹਿਲਾ ਕਰਾਂਗੇ। ਪਾਠ ਦਾ ਨਾਮ ਹੈ ਬਦਲਦੇ ਵਕਤ ਬਦਲਦੇ ਪਰਿਵਾਰ। ਠੀਕ ਹੈ ਬੱਚੋ, ਚਲੋ ਸ਼ੁਰੂ ਕਰਦੇ ਹਾਂ। ਰਾਜੂ ਦੇ ਪਿਤਾ ਜੀ ਸ਼ਹਿਰ ਵਿੱਚ ਨੌਕਰੀ ਕਰਦੇ ਸਨ। ਸ਼ਹਿਰ ਪਿੰਡ ਤੋਂ ਕਾਫੀ ਦੂਰ ਹੋਣ ਕਰਕੇ ਉਹ ਸ਼ਹਿਰ ਵਿੱਚ ਹੀ ਰਹਿਣ ਲੱਗ ਪਏ ਸਨ। ਉਹ ਆਪਣੇ ਪਰਿਵਾਰ ਸਮੇਤ ਅਕਸਰ ਪਿੰਡ ਆਉਂਦੇ ਰਹਿੰਦੇ ਸਨ। ਰਾਜੂ ਨੂੰ ਗਰਮੀ ਦੀਆਂ ਛੁੱਟੀਆਂ ਹੋਈਆਂ ਹੋਈਆਂ ਤਾਂ ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਉਹ ਪਰਿਵਾਰ ਸਮੇਤ ਕੁਝ ਦਿਨਾਂ ਲਈ ਪਿੰਡ ਆਏ ਹੋਏ ਸਨ। ਅੱਜ ਰਾਜੂ ਸਵੇਰ ਦਾ ਹੀ ਪਿੰਡ ਦੇ ਮੁੰਡਿਆਂ ਨਾਲ ਖੇਡਣ ਗਿਆ ਹੋਇਆ ਸੀ। ਉਸ ਦੀ ਮੰਮੀ ਉਸ ਨੂੰ ਬੁਲਾ ਲਿਆਈ ਤੇ ਉਸ ਨੂੰ ਦਾਦਾ ਜੀ ਕੋਲ ਬਿਠਾ ਦਿੱਤਾ। ਉਹ ਰਾਜੂ ਨੂੰ ਉਸ ਦਾ ਬਸਤਾ ਫੜਾ ਕੇ ਕਹਿਣ ਲੱਗੀ ਕਿ ਤੇਰਾ ਛੁੱਟੀਆਂ ਦਾ ਪੜ੍ਹਾਈ ਦਾ ਸਾਰਾ ਕੰਮ ਪਿਆ ਹੋਇਆ ਹੈ, ਪਹਿਲਾਂ ਕੁਝ ਹੋਰ ਵਰਕ ਪਹਿਲਾਂ ਕੁਝ ਹੋਮਵਰਕ ਕਰ ਲੈ, ਫਿਰ ਖੇਡ ਲਈਂ। ਰਾਜੂ ਆਪਣੇ ਦਾਦਾ ਜੀ ਕੋਲ ਬੈਠ ਕੇ ਪੜ੍ਹਾਈ ਕਰਨ ਲੱਗਿਆ। ਇੰਨੇ ਨੂੰ ਦਾਦਾ ਜੀ ਕੋਲ ਉਹਨਾਂ ਦੀ ਹੀ ਉਮਰ ਦਾ ਇੱਕ ਹੋਰ ਵਿਅਕਤੀ ਆ ਗਿਆ। ਦਾਦਾ ਜੀ ਕਹਿਣ ਲੱਗੇ, ਆ ਬਈ ਪ੍ਰਤਾਪ ਸਿੰਘ, ਬੈਠ ਜਾ ਇੱਥੇ, ਬੜੇ ਦਿਨਾਂ ਬਾਅਦ ਨਜ਼ਰ ਆਇਆ ਹੈ। ਠੀਕ ਹੈ, ਅੱਗੇ ਦੇਖੋ ਬੱਚੋ, ਪ੍ਰਤਾਪ ਸਿੰਘ ਤੇ ਹੁਣ ਦਾਦਾ ਜੀ ਦੀ ਗੱਲਬਾਤ ਹੈ, ਉਹ ਦੇਖਦੇ ਹਾਂ ਆਪਾਂ ਕਿਵੇਂ ਹੋ ਰਹੀ ਹੈ। ਪਹਿਲੇ ਪ੍ਰਤਾਪ ਸਿੰਘ: ਮੈਂ ਆਪਣੀ ਲੜਕੀ ਕੋਲ ਕੈਨੇਡਾ ਗਿਆ ਹੋਇਆ ਸੀ। ਹੁਣ ਸੁਣਾ, ਹੋਰ ਸੁਣਾ, ਅੱਜ ਤਾਂ ਬੜੀਆਂ ਰੌਣਕਾਂ ਲੱਗੀਆਂ ਹੋਈਆਂ ਨੇ। ਦਾਦਾ ਜੀ ਕਹਿੰਦੇ ਨੇ, ਛੁੱਟੀਆਂ ਕਰਕੇ ਮੇਰੇ ਵੱਡੇ ਮੁੰਡੇ ਗੁਰਵਿੰਦਰ ਦਾ ਪਰਿਵਾਰ ਆਇਆ ਹੋਇਆ ਹੈ, ਨਹੀਂ ਤਾਂ ਅਸੀਂ ਦੋਵੇਂ ਜੀ ਹੀ ਹੁੰਦੇ ਹਾਂ। ਕੀ ਕਹਿ ਰਹੇ ਕਿ ਵੀ ਹੁਣ ਛੁੱਟੀਆਂ ਕਰਕੇ ਮੇਰੇ ਵੱਡੇ ਮੁੰਡੇ ਗੁਰਵਿੰਦਰ ਦਾ ਪਰਿਵਾਰ ਆਇਆ ਹੋਇਆ ਹੈ, ਤਾਂ ਹੀ ਰੌਣਕਾਂ ਲੱਗੀ ਹੋਈ ਨੇ, ਨਹੀਂ ਤਾਂ ਅਸੀਂ ਦੋ ਹੀ ਜੀ ਹੁੰਦੇ ਹਾਂ। ਪ੍ਰਤਾਪ ਸਿੰਘ: ਹੁਣ ਤਾਂ ਸਾਰੇ ਪਾਸੇ ਇਹ ਇਸੇ ਤਰ੍ਹਾਂ ਹੀ ਹੈ। ਤੈਨੂੰ ਪਤਾ ਹੀ ਹੈ ਸਾਡਾ ਵੀ ਪਰਿਵਾਰ ਬਹੁਤ ਵੱਡਾ ਹੁੰਦਾ ਸੀ। ਜਦੋਂ ਅਸੀਂ ਤਿੰਨੋਂ ਭਰਾ ਵਿਆਹੇ ਗਏ ਸੀ, ਉਦੋਂ ਤੱਕ ਵੀ ਸਾਡੇ ਤਾਏ ਦਾ ਪਰਿਵਾਰ ਸਾਡੇ ਨਾਲ ਹੀ ਰਹਿੰਦਾ ਸੀ। ਸਾਰਾ ਵਿਹੜਾ ਭਰਿਆ ਰਹਿੰਦਾ ਸੀ ਤੇ ਹੁਣ ਦੇਖ ਲੈ, ਸਾਰੇ ਅੱਡੋ ਅੱਡ ਰਹਿੰਦੇ ਹਨ। ਇਹ ਕੀ ਕਹਿ ਰਹੇ ਪ੍ਰਤਾਪ ਸਿੰਘ ਕਿ ਜਦੋਂ ਅਸੀਂ ਤਿੰਨੇ ਭਰਾ ਇਕੱਠੇ ਰਹਿ ਵਿਆਹੇ ਵੀ ਨਹੀਂ ਸੀ ਉਸ ਟਾਈਮ ਤੱਕ ਜਾਂ ਵਿਆਹੇ ਗਏ ਉਸ ਟਾਈਮ ਤੱਕ ਸਾਡਾ ਜਿਹੜਾ ਪਰਿਵਾਰ ਸੀ, ਤਾਏ ਚਾਚੇ, ਅਸੀਂ ਇਕੱਠੇ ਰਹਿੰਦੇ ਸੀ ਅਤੇ ਵਿਹੜਾ ਵਿਹੜਾ ਜਿਹੜਾ ਹੈ ਉਹ ਭਰਿਆ ਰਹਿੰਦਾ ਸੀ ਅਤੇ ਰੌਣਕਾਂ ਲੱਗੀ ਹੋਈ ਰਹਿੰਦੀ ਸੀ। ਹੁਣ ਤਾਂ ਕੀ ਹੈ, ਸਾਰੇ ਅੱਡੋ ਅੱਡ ਰਹਿੰਦੇ ਹਨ। ਦਾਦਾ ਜੀ ਕਹਿੰਦੇ ਨੇ, ਉਦੋਂ ਲੋੜਾਂ ਥੋੜ੍ਹੀਆਂ ਹੁੰਦੀਆਂ ਸਨ। ਉਸ ਟਾਈਮ ਕੀ ਹੈ, ਲੋੜਾਂ ਥੋੜ੍ਹੀਆਂ ਹੁੰਦੀਆਂ ਸਨ। ਵੱਡੇ ਟੱਬਰਾਂ ਦਾ ਵੀ ਦੋ ਕਮਰਿਆਂ ਨਾਲ ਸਹੀ ਜਾਂਦਾ ਸੀ। ਯਾਨੀ ਕਿ ਉਸ ਟਾਈਮ ਕੀ ਸੀ ਵੀ ਵੱਡਾ ਟੱਬਰ ਹੁੰਦਾ ਸੀ ਤਾਂ ਵੀ ਦੋ ਕਮਰੇ ਨਾਲ ਸਰੀ ਜਾਂਦਾ ਸੀ। ਹੁਣ ਤਾਂ ਹਰ ਬੱਚਾ ਅਲੱਗ-ਅਲੱਗ ਜਿਹੜਾ ਹੈ ਅਲੱਗ ਕਮਰਾ ਭਾਲਦਾ ਹੈ। ਕਿਤੇ ਵਰੇ ਛਿਮਾਹੀ ਕਿਤੇ ਵਰੇ ਛਿਮਾਹੀ ਨਵੇਂ ਕੱਪੜੇ ਬਣਦੇ ਸਨ, ਯਾਨੀ ਕਦੇ ਬਹੁਤ ਟਾਈਮ ਬਾਅਦ ਨਵੇਂ ਕੱਪੜੇ ਬਣਦੇ ਸੀ, ਜੋ ਪਰਿਵਾਰ ਸਾਰੇ ਪਰਿਵਾਰ ਲਈ ਬਣਦਾ ਸੀ, ਉਹੀ ਸਭ ਬੱਚੇ ਖਾ ਲੈਂਦੇ ਸਨ। ਸਾਰਾ ਦਿਨ ਖੇਡਾਂ ਖੇਤਾਂ ਵਿੱਚ ਕੰਮ ਕਰਦੇ ਰਹਿ ਰਹਿਣਾ, ਹੋਰ ਕੁਝ ਸੋਚਣ ਦਾ ਵਕਤ ਹੀ ਨਹੀਂ ਮਿਲਦਾ ਸੀ। ਕੀ ਕਹਿ ਰਹੇ ਨੇ ਕਿ ਉਸ ਟਾਈਮ ਕੀ ਸੀ, ਵੱਡੇ ਟੱਬਰਾਂ ਲਈ ਵੀ ਦੋ ਕਮਰੇ ਸਾਰੀ ਜਾਂਦਾ ਸੀ ਅਤੇ ਹੁਣ ਹਰ ਇੱਕ ਬੱਚੇ ਨੂੰ ਆਪ ਆਪਦਾ ਨਵਾਂ ਕਮਰਾ ਚਾਹੀਦਾ ਹੈ ਅਤੇ ਸਾਲ ਛੇ ਮਹੀਨਿਆਂ 'ਚ ਉਹਨਾਂ ਨੂੰ ਨਵੇਂ ਕੱਪੜੇ ਮਿਲਦੇ ਸੀ। ਜੋ ਪੂਰੇ ਪਰਿਵਾਰ ਲਈ ਬਣਦਾ ਸੀ, ਉਹੀ ਸਾਰੇ ਖਾਂਦੇ ਸੀ ਅਤੇ ਸਾਰੇ ਦਿਨ ਖੇਤਾਂ ਵਿੱਚ ਕੰਮ ਕਰਦੇ ਰਹਿੰਦੇ ਸੀ ਅਤੇ ਹੋਰ ਕੁਛ ਸੋਚਣ ਦਾ ਵਕਤ ਹੀ ਨਹੀਂ ਮਿਲਦਾ ਸੀ। ਇਸ ਕਰਕੇ ਉਹ ਇਕੱਠੇ ਰਹਿੰਦੇ ਸੀ। ਪ੍ਰਤਾਪ ਸਿੰਘ ਕੀ ਕਹਿ ਰਹੇ ਨੇ ਹੁਣ? ਹੁਣ ਤਾਂ ਬੱਚੇ ਆਪਣੀ ਪਸੰਦ ਦੀ ਸਬਜ਼ੀ ਖਾਣ ਦੀ ਜਿੱਦ ਕਰਦੇ ਹਨ। ਉਹਨਾਂ ਨੂੰ ਮਾਂ ਪਿਓ ਦੇ ਲਿਆਂਦੇ ਕੱਪੜੇ ਪਸੰਦ ਨਹੀਂ ਆਉਂਦੇ। ਸਾਂਝੇ ਪਰਿਵਾਰ ਵਿੱਚ ਇਹ ਗੱਲਾਂ ਨਹੀਂ ਚੱਲ ਸਕਦੀਆਂ। ਸਾਂਝੇ ਪਰਿਵਾਰ ਵਿੱਚ ਇਹ ਗੱਲਾਂ ਨਹੀਂ ਚੱਲ ਸਕਦੀਆਂ। ਪ੍ਰਤਾਪ ਸਿੰਘ ਕਹਿ ਰਿਹਾ, ਹੁਣ ਬੱਚਿਆਂ ਨੂੰ ਹਰ ਇੱਕ ਸਬਜ਼ੀ ਤਾਂ ਪਸੰਦ ਹੀ ਨਹੀਂ ਆਉਂਦੀ, ਉਹ ਆਪਦੀ ਪਸੰਦ ਦੀ ਸਬਜ਼ੀ ਬਣਾਉਣ ਦੀ ਜਿੱਦ ਕਰਦੇ ਨੇ ਅਤੇ ਜਿਹੜੇ ਆਪਣੇ ਮੰਮੀ ਡੈਡੀ ਜਿਹੜੇ ਕੱਪੜੇ ਲਿਆ ਦਿੰਦੇ ਨੇ, ਉਹ ਪਸੰਦ ਨਹੀਂ ਆਉਂਦੇ ਅਤੇ ਇਹ ਸਾਂਝੇ ਪਰਿਵਾਰ ਵਿੱਚ ਗੱਲਾਂ ਨਹੀਂ ਚੱਲ ਸਕਦੀਆਂ। ਠੀਕ ਹੈ, ਕਿਉਂਕਿ ਸਾਂਝੇ ਪਰਿਵਾਰ 'ਚ ਸਾਰਾ ਕੰਮ ਸਾਂਝਾ ਹੁੰਦਾ ਹੈ। ਦਾਦਾ ਜੀ ਕੀ ਕਹਿੰਦੇ ਨੇ? ਆਪਾਂ ਨਿੱਕੇ ਹੁੰਦੇ ਮੇਲੇ ਤੋਂ ਮਿੱਟੀ ਦੇ ਖਿਡੌਣੇ ਲੈ ਕੇ ਹੀ ਕਿੰਨੇ ਖੁਸ਼ ਹੋ ਜਾਂਦੇ ਸੀ। ਹੁਣ ਦੇ ਬੱਚੇ ਤਾਂ ਮਹਿੰਗੇ ਖਿਡੌਣਿਆਂ ਨਾਲ ਵੀ ਖੁਸ਼ ਨਹੀਂ ਹੁੰਦੇ, ਉਹ ਹੋਰ ਤੋਂ ਹੋਰ ਚੀਜ਼ਾਂ ਮੰਗਦੇ ਰਹਿੰਦੇ ਹਨ। ਇਹ ਦਾਦਾ ਜੀ ਕੀ ਕਹਿੰਦੇ ਨੇ ਵੀ ਜਦੋਂ ਆਪਾਂ ਨਿੱਕੇ ਹੁੰਦੇ ਸੀ, ਮੇਲੇ ਜਾਂਦੇ ਸੀ, ਤਾਂ ਮਿੱਟੀ ਦੇ ਖਿਡੌਣੇ ਨਾਲ ਹੀ ਆਪਾਂ ਕਿੰਨੇ ਖੁਸ਼ ਹੋ ਜਾਂਦੇ ਸੀ, ਲੇਕਿਨ ਅੱਜ ਕੱਲ੍ਹ ਦੇ ਬੱਚੇ ਕਿੰਨੇ ਮਹਿੰਗੇ ਖਿਡੌਣੇ ਉਹਨਾਂ ਨੂੰ ਦਵਾ ਦਿਓ, ਫਿਰ ਵੀ ਉਹ ਖੁਸ਼ ਨਹੀਂ ਹੁੰਦੇ, ਹੋਰ ਚੀਜ਼ਾਂ ਮੰਗਦੇ ਰਹਿੰਦੇ ਨੇ। ਹੁਣ ਪ੍ਰਤਾਪ ਸਿੰਘ ਕੀ ਕਹਿ ਰਹੇ ਨੇ? ਭਾਈ, ਜ਼ਮਾਨਾ ਬਦਲ ਗਿਆ। ਮੰਡੀ ਜਾਈਏ ਤਾਂ ਇੰਨੀਆਂ ਨਵੀਆਂ ਚੀਜ਼ਾਂ ਬਾਜ਼ਾਰ ਵਿੱਚ ਪਈਆਂ ਹਨ, ਆ ਆਪਾਂ ਨੂੰ ਤਾਂ ਅੱਧੀਆਂ ਦੇ ਨਾਂ ਵੀ ਨਹੀਂ ਆਉਂਦੇ। ਬੱਚੇ ਹਰ ਨਵੀਂ ਚੀਜ਼ ਚਾਹੁੰਦੇ ਚਾਹੁੰਦੇ ਹਨ। ਕੀ ਕਹਿ ਰਹੇ ਨੇ ਕਿ ਭਾਈ, ਜ਼ਮਾਨਾ ਬਦਲ ਗਿਆ ਹੁਣ ਅਤੇ ਜਦੋਂ ਆਪਾਂ ਮੰਡੀ ਜਾਂਦੇ ਨੇ, ਬਾਜ਼ਾਰ ਜਾਂਦੇ ਹਾਂ, ਤਾਂ ਇੰਨੀ ਨਵੀਆਂ ਚੀਜ਼ਾਂ ਹੁੰਦੀਆਂ, ਅੱਧਿਆਂ ਕੁ ਦਾ ਤਾਂ ਆਪਾਂ ਨੂੰ ਨਾਮ ਵੀ ਨਹੀਂ ਪਤਾ। ਠੀਕ ਹੈ, ਅਤੇ ਬੱਚੇ ਹਰ ਨਵੀਂ ਚੀਜ਼ ਚਾਹੁੰਦੇ ਹਨ। ਠੀਕ ਹੈ ਬੱਚੋ, ਅੱਗੇ ਦੇਖੋ। ਰਾਜੂ ਦੇ ਦਾਦਾ ਜੀ ਨੇ ਆਪਣੇ ਪ੍ਰਤਾਪ ਸਿੰਘ ਪੁਰਾਣੀ ਪੀੜ੍ਹੀ ਨਾਲ ਸੰਬੰਧਿਤ ਹਨ। ਅਤੇ ਰਾਜੂ ਦੇ ਦਾਦਾ ਜੀ ਅਤੇ ਪ੍ਰਤਾਪ ਸਿੰਘ ਜਿਹੜੇ ਉਹ ਪੁਰਾਣੀ ਪੀੜ੍ਹੀ ਨਾਲ ਸੰਬੰਧਿਤ ਹੈ। ਆਜ਼ਾਦੀ ਤੋਂ ਬਾਅਦ ਹੁਣ ਤੱਕ ਸਮਾਜ ਵਿੱਚ ਬਹੁਤ ਤਬਦੀਲੀਆਂ ਆਈਆਂ ਹਨ। ਸਿੱਖਿਆ ਦਾ ਪਸਾਰ ਹੋਇਆ ਹੈ। ਲੋਕਾਂ ਨੇ ਪੜ੍ਹ ਲਿਖ ਕੇ ਆਪਣੇ ਪਿਤਾ ਪੁਰਖੀ ਕਿੱਤੇ ਛੱਡ ਕੇ ਨੌਕਰੀਆਂ ਅਤੇ ਹੋਰ ਨਵੇਂ ਰੋਜ਼ਗਾਰ ਹਾਸਲ ਕੀਤੇ ਹਨ। ਕੀ ਕਹਿ ਰਹੇ ਨੇ? ਉਹ ਪੁਰਾਣੇ ਜ਼ਮਾਨੇ ਨਾਲ ਸੰਬੰਧਿਤ ਨੇ ਅਤੇ ਆਜ਼ਾਦੀ ਤੋਂ ਬਾਅਦ ਬਹੁਤ ਤਬਦੀਲੀਆਂ ਹੋਈਆਂ ਨੇ ਅਤੇ ਸਿੱਖਿਆ ਦਾ ਵੀ ਜਿਹੜਾ ਪਸਾਰ ਹੋਇਆ, ਸਿੱਖਿਆ ਇੰਨੀ ਵੱਧ ਗਈ ਹੈ, ਲੋਕਾਂ ਨੇ ਪੜ੍ਹ ਲਿਖ ਕੇ ਆਪਦੇ ਮਾਤਾ ਪਿਤਾ ਦੇ ਜਿਹੜੇ ਪਿਤਾ ਦੇ ਜਿਹੜੇ ਕਿੱਤੇ ਸੀ, ਪੁਰਖੀ ਕਿੱਤੇ ਸੀ, ਉਹਨਾਂ ਨੂੰ ਛੱਡ ਕੇ ਨੌਕਰੀਆਂ ਅਤੇ ਰੋਜ਼ਗਾਰਾਂ ਹਾਸਲ ਕਰ ਲਏ ਹੈ। ਦੇਸ਼ ਵਿੱਚ ਪੈਦਾਵਾਰ ਦਾ ਵਾਧਾ ਹੋਇਆ ਹੈ। ਪੈਦਾਵਾਰ ਪਹਿਲੇ ਘੱਟ ਹੁੰਦੀ ਸੀ, ਹੁਣ ਜ਼ਿਆਦਾ ਹੁੰਦੀ ਹੈ, ਜਿਸ ਨਾਲ ਲੋਕਾਂ ਦੀ ਆਰਥਿਕ ਹਾਲਤ ਸੁਧਰੀ। ਆਰਥਿਕ ਹਾਲਤ ਦਾ ਮਤਲਬ ਪੈਸੇ ਹੋ ਗਏ ਆ ਲੋਕਾਂ ਕੋਲ ਹੁਣ, ਠੀਕ ਹੈ। ਅਤੇ ਵਿਗਿਆਨਕ ਤਰੱਕੀ ਨਾਲ ਨਵੇਂ ਨਵੇਂ ਯੰਤਰ ਅਤੇ ਆਵਾਜਾਈ ਦੇ ਸਾਧਨ ਆਮ ਲੋਕਾਂ ਦੇ ਜੀਵਨ ਦਾ ਅੰਗ ਬਣ ਗਏ ਹੈ। ਯਾਨੀ ਕਿ ਵਿਗਿਆਨ ਨੇ ਵੀ ਇੰਨੀ ਤਰੱਕੀ ਕੀਤੀ ਹੈ ਕਿ ਨਵੇਂ ਨਵੇਂ ਯੰਤਰ ਆ ਗਏ ਅਤੇ ਆਵਾਜਾਈ ਦੇ ਸਾਧਨ ਨਾਲ ਵੀ ਲੋਕਾਂ ਦੇ ਜੀਵਨ ਦਾ ਇੱਕ ਅੰਗ ਬਣ ਗਏ ਨੇ। ਆਮ ਆਮਦਨ ਵਿੱਚ ਵਾਧਾ ਹੋਣ ਨਾਲ ਲੋਕ ਚੰਗੇ ਘਰ, ਚੰਗੀ ਸਿੱਖਿਆ ਅਤੇ ਆਵਾਜਾਈ ਦੇ ਚੰਗੇ ਸਾਧਨ ਚਾਹੁੰਦੇ ਹਨ। ਯਾਨੀ ਕਿ ਆਮਦਨ ਵਧਣ ਕਾਰਨ ਹੀ ਲੋਕ ਚੰਗੇ ਘਰ, ਚੰਗੀ ਸਿੱਖਿਆ ਅਤੇ ਚੰਗੇ ਆਵਾਜਾਈ ਦੇ ਸਾਧਨ ਚਾਹੁਣ ਲੱਗੇ ਨੇ। ਹੁਣ ਨੌਜਵਾਨ ਅਤੇ ਬੱਚੇ ਕੰਪਿਊਟਰ, ਨਵੇਂ ਮਾਡਲ ਦੇ ਮੋਬਾਈਲ, ਮੋਟਰਸਾਈਕਲ ਵਰਗੀਆਂ ਨਵੀਆਂ ਸਹੂਲਤਾਂ ਚਾਹੁੰਦੇ ਹਨ। ਹੁਣ ਨੌਜਵਾਨ ਵੀ ਕੀ ਚਾਹੁੰਦੇ ਨੇ ਵੀ ਨੌਜਵਾਨ ਹੈ, ਬੱਚੇ ਉਹ ਕੀ ਚਾਹੁੰਦੇ ਨੇ ਵੀ ਕੰਪਿਊਟਰ ਹੋਵੇ, ਨਵੇਂ ਮਾਡਲ ਦੇ ਮੋਬਾਈਲ ਹੋਣ, ਰੋਜ਼ ਨਵੇਂ ਮੋਬਾਈਲ ਲਾਂਚ ਹੁੰਦੇ ਨੇ, ਅਤੇ ਮੋਟਰਸਾਈਕਲ ਹੋਵੇ ਸਾਡੇ ਕੋਲ, ਇਹ ਮੋਟਰਸਾਈਕਲ ਹੋਵੇ ਸਾਡੇ ਕੋਲ, ਉਹ ਮੋਟਰਸਾਈਕਲ ਹੋਵੇ, ਨਵੀਂ ਨਵੀਂ ਸਹੂਲਤਾਂ ਜਿਹੜੇ ਚਾਹੁੰਦੇ ਨੇ। ਜਦ ਕਿ ਪੁਰਾਣੀ ਪੀੜ੍ਹੀਆਂ ਦੇ ਲੋਕ ਇਹਨਾਂ ਸਹੂਲਤਾਂ ਤੋਂ ਬਿਨਾਂ ਹੀ ਜੀਵਨ ਗੁਜ਼ਾਰਨ ਦੇ ਆਦੀ ਹੋਏ ਸਨ। ਯਾਨੀ ਜਿਹੜੀ ਪੁਰਾਣੀ ਪੀੜ੍ਹੀ ਸੀ, ਉਹ ਵਧੀਆ ਸੀ, ਉਹ ਕੋਈ ਸਹੂਲਤਾਂ ਨਹੀਂ ਚਾਹੁੰਦੀ ਸੀ, ਐਂ ਆਪਦਾ ਗੁਜ਼ਾਰਾ ਕਰ ਰਹੇ ਸੀ। ਇਸ ਲਈ ਉਹਨਾਂ ਦੀਆਂ ਇੱਛਾਵਾਂ ਵੀ ਘੱਟ ਹੁੰਦੀ ਸੀ, ਉਹਨਾਂ ਦੀ ਇੱਛਾ ਜਿਹੜੀ ਘੱਟ ਹੁੰਦੀ ਸੀ। ਚਲੋ ਦੇਖੋ ਬੱਚੋ, ਹੁਣ ਆਪਣੇ ਮਾਂ-ਬਾਪ ਜਾਂ ਦਾਦੇ ਦਾਦੀ ਤੋਂ ਹੇਠਾਂ ਲਿਖੀ ਜਾਣਕਾਰੀ ਲਿਓ। ਪਹਿਲੀ ਜਾਣਕਾਰੀ ਕੀ ਹੈ? ਉਹਨਾਂ ਦੇ ਖਿਡੌਣੇ ਕਿਹੋ ਜਿਹੇ ਹੁੰਦੇ ਸੀ? ਬੱਚੋ, ਉਹਨਾਂ ਦੇ ਖਿਡੌਣੇ ਕਿਹੋ ਜਿਹੇ ਹੁੰਦੇ ਸੀ? ਉਹਨਾਂ ਦੇ ਖਿਡੌਣੇ ਮਿੱਟੀ ਦੇ ਹੁੰਦੇ ਸੀ। ਠੀਕ ਹੈ ਬੱਚੋ। ਦੂਜਾ ਦੇਖੋ, ਉਹਨਾਂ ਕੋਲ ਪਹਿਨਣ ਲਈ ਕਿੰਨੇ ਕੁ ਕੱਪੜੇ ਹੁੰਦੇ ਸੀ? ਉਹਨਾਂ ਕੋਲ ਬਹੁਤ ਘੱਟ ਜਾਂ ਹਮ ਕਹੀ ਆਪਾਂ ਕਹੀਏ ਵੀ ਇੱਕ ਲਿਮਿਟ 'ਚ ਹੀ ਕੱਪੜੇ ਹੁੰਦੇ ਸੀ, ਘੱਟ, ਬਹੁਤ ਘੱਟ ਕੱਪੜੇ ਹੁੰਦੇ ਸੀ ਅਤੇ ਸਾਰੇ ਪਰਿਵਾਰ ਦੇ ਇਕੱਠੇ ਕੱਪੜੇ ਬਣਦੇ ਸੀ। ਪ੍ਰਸ਼ਨ ਨੰਬਰ ਤਿੰਨ ਬੱਚੋ, ਇਸ ਦੀ ਤੁਲਨਾ ਆਪਣੇ ਨਾਲ ਕਰਕੇ ਦੱਸੋ ਕਿ ਤੁਹਾਡੇ ਪਾਸ ਵੱਧ ਸਹੂਲਤਾਂ ਹਨ ਜਾਂ ਤੁਹਾਡੇ ਵੱਡ ਵਡੇਰਿਆਂ ਕੋਲ ਸਨ। ਹੁਣ ਆਪਣੇ ਕੋਲ ਜ਼ਿਆਦਾ ਵੱਧ ਸੁਵਿਧਾ ਹਨ, ਉਹਨਾਂ ਕੋਲ ਕੋਈ ਸੁਵਿਧਾ ਨਹੀਂ ਹੁੰਦੀ ਸੀ।
ਦਾਦਾ ਜੀ, ਹੁਣ ਦਾਦਾ ਜੀ ਕੀ ਕਹਿ ਰਹੇ ਨੇ? ਹੋਰ ਸੁਣਾ ਕੈਨੇਡਾ ਦੀ ਕੋਈ ਗੱਲਬਾਤ। ਠੀਕ ਹੈ, ਤੇ ਪ੍ਰਤਾਪ ਸਿੰਘ ਕੀ ਕਹਿ ਰਹੇ ਨੇ? ਠੀਕ ਹੈ, ਦੇਸ਼ ਸੋਹਣਾ ਹੈ, ਸਫਾਈ ਹੈ, ਸਾਰਾ ਕੰਮ ਕਾਰਜ ਕਾਇਦੇ ਕਾਨੂੰਨ ਅਨੁਸਾਰ ਹੁੰਦਾ ਹੈ, ਪਰ ਮੈਨੂੰ ਉੱਥੋਂ ਦੀ ਪਰਿਵਾਰਕ ਜ਼ਿੰਦਗੀ ਬਹੁਤ ਵਧੀਆ ਨਹੀਂ ਲੱਗੀ। ਯਾਨੀ ਕਿ ਕਹਿੰਦਾ ਵਧੀਆ ਹੈ ਬਈ, ਠੀਕ ਹੈ, ਸੋਹਣਾ ਹੈ, ਸਫਾਈ ਹੈ ਅਤੇ ਸਾਰੇ ਕੰਮ ਜਿਹੜੇ ਹੈ ਕਾਇਦੇ ਕਾਨੂੰਨ ਨਾਲ ਹੁੰਦੇ ਨੇ, ਪਰ ਉੱਥੇ ਦੀ ਪਰਿਵਾਰਕ ਜਿਹੜੀ ਜ਼ਿੰਦਗੀ ਹੈ ਉਹ ਮੈਨੂੰ ਵਧੀਆ ਨਹੀਂ ਲੱਗੀ। ਦਾਦਾ ਜੀ ਕਹਿੰਦੇ, ਕਿਉਂ, ਵਧੀਆ ਕਿਉਂ ਨਹੀਂ ਲੱਗੀ ਬਈ, ਕੀ ਗੱਲ ਹੈ? ਅਤੇ ਪ੍ਰਤਾਪ ਸਿੰਘ ਕੀ ਕਹਿੰਦਾ ਹੈ? ਕੁੜੀ ਅਲੱਗ ਕੰਮ 'ਤੇ ਜਾਂਦੀ ਹੈ, ਕਿਸੇ ਸਟੋਰ ਵਿੱਚ ਕੰਮ ਕਰਦੀ ਹੈ ਅਤੇ ਪ੍ਰਾਹੁਣਾ ਸਾਰਾ ਦਿਨ ਟੈਕਸੀ ਚਲਾਉਂਦਾ ਹੈ, ਬੱਚਿਆਂ ਨੂੰ ਕੋਈ ਟਾਈਮ ਨਹੀਂ ਦੇ ਸਕਦਾ। ਇਸ ਕਾਰਨ ਬੱਚਿਆਂ ਦੀਆਂ ਆਦਤਾਂ ਵਿਗੜ ਰਹੀਆਂ ਹਨ ਨੇ ਅਤੇ ਇਸ ਬਾਰੇ ਮੈਂ ਆਪਣੇ ਧੀ ਜਵਾਈ ਨੂੰ ਸਮਝਾ ਕੇ ਆਇਆ ਹਾਂ। ਕੀ ਕਹਿੰਦੇ ਨੇ ਵੀ ਕੁੜੀ ਜਿਹੜੀ ਹੈ ਉਹ ਤਾਂ ਅਲੱਗ ਕੰਮ ਤੋਂ ਜਾ ਰਹੀ ਹੈ, ਕਿਸੇ ਸਟੋਰ 'ਤੇ ਕੰਮ ਕਰਦੀ ਹੈ, ਅਤੇ ਜਿਹੜਾ ਪ੍ਰਾਹੁਣਾ ਹੈ ਉਹ ਟੈਕਸੀ ਚਲਾਉਂਦਾ ਸਾਰੇ ਦਿਨ, ਅਤੇ ਬੱਚਿਆਂ ਨੂੰ ਕੋਈ ਟਾਈਮ ਹੀ ਨਹੀਂ ਦੇ ਸਕਦਾ, ਇੰਨੇ ਬਿਜ਼ੀ ਨੇ। ਇਸ ਕਾਰਨ ਬੱਚਿਆਂ ਦੀਆਂ ਆਦਤਾਂ ਜਿਹੜੀਆਂ ਉਹ ਵਿਗੜ ਰਹੀ ਨੇ। ਠੀਕ ਹੈ, ਕਿਉਂਕਿ ਮਾਪੇ ਉਹਨੂੰ ਟਾਈਮ ਨਹੀਂ ਦੇ ਰਹੇ, ਆਦਤਾਂ ਵਿਗੜ ਰਹੀ ਨੇ, ਅਤੇ ਇਸ ਕਾਰਨ ਬੱਚਿਆਂ ਦੀ ਆਦਤ ਵਿਗੜ ਰਹੀ ਹੈ। ਇਸ ਬਾਰੇ ਮੈਂ ਆਪਣੀ ਧੀ ਅਤੇ ਜਵਾਈ ਨੂੰ ਸਮਝਾ ਕੇ ਵੀ ਆਇਆ ਹਾਂ, ਪ੍ਰਤਾਪ ਸਿੰਘ ਕਹਿ ਰਿਹਾ। ਹੁਣ ਦਾਦਾ ਜੀ ਕਹਿੰਦੇ ਨੇ, ਮਾਂ-ਬਾਪ ਨੂੰ ਆਪਣੇ ਬੱਚਿਆਂ ਲਈ ਸਮਾਂ ਕੱਢਣਾ ਹੀ ਚਾਹੀਦਾ ਹੈ। ਕੀ ਕਹਿੰਦੇ ਨੇ ਕਿ ਮਾਂ-ਬਾਪ ਨੂੰ ਆਪਣੇ ਬੱਚਿਆਂ ਲਈ ਸਮੇਂ ਕੱਢਣਾ ਚਾਹੀਦਾ ਹੈ, ਨਹੀਂ ਤਾਂ ਬੱਚੇ ਵੱਡਿਆਂ ਨਾਲੋਂ ਟੁੱਟ ਜਾਂਦੇ ਨੇ। ਨਾ ਤਾਂ ਜਿਹੜੇ ਬੱਚੇ ਨੇ ਉਹ ਵੱਡਿਆਂ ਨਾਲ ਟੁੱਟ ਜਾਂਦੇ ਨੇ, ਉਹਨਾਂ ਦਾ ਜਿਹੜਾ ਆਪਸੀ ਜਿਹੜਾ ਮਿਲਾਪ ਹੈ, ਯਾਨੀ ਕਿ ਆਪਸੀ ਜਿਹੜਾ ਪਿਆਰ ਪ੍ਰੇਮ ਹੈ, ਉਹ ਜਿਹੜਾ ਹੈ ਟੁੱਟ ਜਾਂਦਾ ਹੈ। ਠੀਕ ਹੈ, ਲਗਾਵ ਜਿਹੜਾ ਖਤਮ ਹੋ ਜਾਂਦਾ। ਅੱਗੇ ਦੇਖੋ ਜੀ, ਹੁਣ ਪ੍ਰਤਾਪ ਸਿੰਘ ਕੀ ਕਹਿ ਰਹੇ? ਸਾਂਝੇ ਪਰਿਵਾਰਾਂ ਵਿੱਚ ਬੱਚੇ ਵੱਡਿਆਂ ਦਾ ਆਦਰ ਕਰਨਾ ਸਿੱਖ ਜਾਂਦੇ ਸੀ। ਜਿਹੜੇ ਸਾਂਝੇ ਪਰਿਵਾਰ ਹੁੰਦੇ ਸੀ, ਉਸ 'ਚ ਜਿਹੜੇ ਬੱਚੇ ਸੀ ਉਹ ਵੱਡਿਆਂ ਦਾ ਆਦਰ ਕਰਨਾ ਸਿੱਖ ਜਾਂਦੇ ਸੀ। ਉਹਨਾਂ ਵਿੱਚ ਦੁਨੀਆ ਲਈ ਤਿਆਰ ਕਰਨ ਦੀ ਭਾਵਨਾ, ਯਾਨੀ ਕਿ ਤਿਆਗ ਕਰਨ ਦੀ ਭਾਵਨਾ ਪੈਦਾ ਹੁੰਦੀ ਸੀ। ਉਹਨਾਂ ਵਿੱਚ ਕੀ ਹੈ, ਦੂਜਿਆਂ ਲਈ ਜਿਹੜੀ ਹੈ ਉਹ ਤਿਆਗ ਕਰਨ ਦੀ ਭਾਵਨਾ ਜਿਹੜੀ ਹੈ ਉਹ ਪੈਦਾ ਹੁੰਦੀ ਸੀ ਦੂਜਿਆਂ ਲਈ। ਠੀਕ ਹੈ, ਇੱਕ ਦੂਜਿਆਂ ਲਈ ਕੋਈ ਚੀਜ਼ ਛੱਡ ਸਕਦੇ ਸੀ ਵੀ ਚੱਲ ਆ ਤੂੰ ਲੈ ਲੈ। ਉਹ ਦੂਜਿਆਂ ਨਾਲ ਮਿਲ ਕੇ ਰਹਿਣੇ ਰਹਿਣਾ ਵੀ ਸਿੱਖ ਜਾਂਦੇ ਸੀ, ਉਹ ਦੂਜਿਆਂ ਨਾਲ ਮਿਲ ਕੇ ਰਹਿਣਾ ਸਿੱਖ ਜਾਂਦੇ ਸੀ। ਪਰ ਹੁਣ ਉਹ ਗੱਲਾਂ ਨਹੀਂ ਰਹੀਆਂ, ਹੁਣ ਉਹ ਗੱਲ ਨਹੀਂ ਹੈ। ਹੁਣ ਤਾਂ ਬੱਚੇ ਟੈਲੀਵਿਜ਼ਨ ਮੂਹਰੇ ਹੀ ਬੈਠੇ ਰਹਿੰਦੇ ਨੇ ਜਾਂ ਫੋਨ 'ਤੇ ਗੇਮਾਂ ਖੇਡਦੇ ਰਹਿੰਦੇ ਹਨ। ਦਾਦਾ ਦਾਦੀ ਨਾਲ ਮੋਹ ਪਿਆਰ ਹੀ ਨਹੀਂ ਪੈਂਦਾ। ਇਸ ਕਰਕੇ ਦਾਦਾ ਦਾਦੀ ਨਾਲ ਮੋਹ ਪਿਆਰ ਹੀ ਨਹੀਂ ਪੈਂਦਾ, ਬੱਚੇ ਟੀ ਵੀ ਮੋਬਾਈਲਾਂ 'ਚ ਹੀ ਵੜੇ ਰਹਿੰਦੇ ਨੇ, ਹੈ ਨਾ। ਫਿਰ ਦਾਦਾ ਜੀ ਕੀ ਕਹਿੰਦੇ ਨੇ? ਦੇਖੋ, ਤੇਰੀ ਗੱਲ ਠੀਕ ਹੈ ਪ੍ਰਤਾਪ ਸਿਆਂ, ਪਰ ਮਾਂ-ਬਾਪ ਵੀ ਆਪਣੇ ਬੱਚਿਆਂ ਨੂੰ ਸਮਾਂ ਦੇ ਕੇ ਇਹ ਸਭ ਕੁਛ ਸਿਖਾ ਸਕਦੇ ਨੇ। ਵੀ ਮਾਂ-ਬਾਪ, ਬੱਚੇ ਇਕੱਲੇ ਬੱਚਿਆਂ ਦੀ ਗਲਤੀ ਨਹੀਂ, ਇਹ ਮਾਪਿਆਂ ਦੀ ਵੀ ਗਲਤੀ ਹੈ। ਮਾਂ-ਬਾਪ ਵੀ ਆਪਣੇ ਬੱਚਿਆਂ ਦਾ ਸਮਾਂ ਦੇ ਕੇ ਸਭ ਕੁਛ ਸਿਖਾ ਸਕਦੇ ਨੇ। ਆਹ ਦੇਖ ਮੇਰਾ ਪੋਤਰਾ।
ਰਾਜੂ ਮੈਨੂੰ ਬਹੁਤ ਮੋਹ ਕਰਦਾ ਹੈ। ਇਹ ਦਿਨ ਵੇਲੇ ਅਤੇ ਰਾਤ ਨੂੰ ਸੌਣ ਵੇਲੇ ਮੇਰੇ ਨਾਲ ਨਿੱਕੀਆਂ ਨਿੱਕੀਆਂ ਗੱਲਾਂ ਕਰਦੇ ਹੈ। ਦਾਦਾ ਜੀ ਨੇ ਰਾਜੂ ਨੂੰ ਬੁੱਕਲ ਵਿੱਚ ਲੈ ਲਿਆ ਤੇ ਇੰਨੇ ਨੂੰ ਰਾਜੂ ਦੇ ਮੰਮੀ ਚਾਹ ਲੈ ਕੇ ਆ ਗਏ। ਠੀਕ ਹੈ ਬੱਚੋ, ਹੁਣ ਪ੍ਰਸ਼ਨ ਦੇਖੋ। ਪ੍ਰਸ਼ਨ ਨੰਬਰ ਪਹਿਲਾ, ਤੁਸੀਂ ਹਰ ਰੋਜ਼ ਕਿੰਨਾ ਸਮਾਂ ਟੈਲੀਵਿਜ਼ਨ ਦੇਖਦੇ ਹੋ? ਮੈਂ ਹਰ ਰੋਜ਼ ਇੱਕ ਘੰਟਾ ਟੈਲੀਵਿਜ਼ਨ ਦੇਖਦਾ ਹਾਂ। ਤੁਸੀਂ ਆਪਦੇ ਅਨੁਸਾਰ ਜਿਹੜਾ ਹੈ, ਤੁਸੀਂ ਕਿੰਨੇ ਦੇਰ ਟੈਲੀਵਿਜ਼ਨ ਦੇਖਦੇ ਹੋ, ਲਿਖ ਸਕਦੇ ਹੋ। ਪ੍ਰਸ਼ਨ ਨੰਬਰ ਦੋ ਬੱਚੋ, ਤੁਸੀਂ ਘਰ ਦੇ ਕੰਮ ਕਾਰ ਵਿੱਚ ਕੀ ਸਹਾਇਤਾ ਕਰਦੇ ਹੋ? ਕੀ ਸਹਾਇਤਾ ਕਰਦੇ ਹੋ? ਮੈਂ ਘਰ ਦੇ ਸਾਰੇ ਕੰਮਾਂ ਵਿੱਚ ਸਹਾਇਤਾ ਕਰਦਾ ਹਾਂ, ਜਿਵੇਂ ਦਾਦਾ ਦਾਦੀ ਨੂੰ ਖਾਣਾ ਦੇਣਾ, ਪਿਤਾ ਜੀ ਘਰ ਆਉਣ 'ਤੇ ਪਾਣੀ ਦੇਣਾ ਅਤੇ ਬਿਸਤਰ ਵਿਛਾਉਣਾ ਆਦਿ ਕੰਮਾਂ ਵਿੱਚ ਮੈਂ ਸਹਾਇਤਾ ਕਰਦਾ ਹਾਂ। ਅੱਗੇ ਦੇਖੋ ਬੱਚੋ, ਪ੍ਰਸ਼ਨ ਨੰਬਰ ਤਿੰਨ, ਤੁਸੀਂ ਆਪਣੇ ਦਾਦਾ ਦਾਦੀ ਕੋਲ ਕਿੰਨਾ ਸਮਾਂ ਬਿਤਾਉਂਦੇ ਹੋ? ਕਿੰਨਾ ਸਮਾਂ ਬਿਤਾਉਂਦੇ? ਤੁਸੀਂ ਆਪ ਦੇ ਅਨੁਸਾਰ ਲਿਖਣਾ ਹੈ। ਮੈਂ ਆਪਣੇ ਜ਼ਿਆਦਾ ਸਮਾਂ ਲਗਭਗ ਤਿੰਨ ਤੋਂ ਚਾਰ ਘੰਟੇ ਆਪਣੇ ਦਾਦਾ ਆਪਣੇ ਮਾਤਾ ਪਿਤਾ ਅਤੇ ਦਾਦਾ ਦਾਦੀ ਕੋਲ ਬਿਤਾਉਂਦਾ ਹਾਂ। ਠੀਕ ਹੈ ਬੱਚੋ, ਅੱਗੇ ਹੁਣ ਪ੍ਰਤਾਪ ਸਿੰਘ ਜੀ ਕੀ ਕਹਿ ਰਹੇ ਨੇ? ਮੈਨੂੰ ਤਾਂ ਉਹਨਾਂ ਦਾ ਕੈਨੇਡਾ ਜਾਣਾ ਠੀਕ ਨਹੀਂ ਲੱਗਿਆ। ਇੱਥੇ ਉਹਨਾਂ ਦੇ ਬੁੱਢੇ ਮਾਂ-ਬਾਪ ਇਕੱਲੇ ਰਹਿੰਦੇ ਹਨ। ਉਹ ਉਹਨਾਂ ਨੂੰ ਯਾਦ ਕਰ ਰਹੇ ਦੁਖੀ ਹੁੰਦੇ ਰਹਿੰਦੇ ਹਨ। ਉਹ ਕੀ ਕਹਿ ਰਹੇ ਕਿ ਮੈਨੂੰ ਵਧੀਆ ਨਹੀਂ ਲੱਗਿਆ ਉਹ ਕੈਨੇਡਾ ਗਏ, ਕਿ ਉਰੇ ਤਾਂ ਉਹਨਾਂ ਦੇ ਮਾਪੇ ਜਿਹੜੇ ਨੇ, ਬੁੱਢੇ ਮਾਂ-ਬਾਪ ਜਿਹੜੇ, ਉਹ ਇਕੱਲੇ ਰਹਿ ਗਏ ਅਤੇ ਉਹ ਉਹਨਾਂ ਨੂੰ ਯਾਦ ਕਰ ਕਰਕੇ ਦੁਖੀ ਹੋ ਰਹੇ ਨੇ। ਉੱਧਰ ਉਹ ਆਪਣਾ ਘਰ ਬਣਾਉਣ ਦੇ ਫਿਕਰ ਵਿੱਚ ਦਿਨ ਰਾਤ ਸ਼ਿਫ ਸ਼ਿਫਟਾਂ ਵਿੱਚ ਤਰ੍ਹਾਂ ਤਰ੍ਹਾਂ ਦੇ ਕੰਮ ਕਰਦੇ ਨੇ। ਉੱਥੇ ਉਹ ਕੀ ਕਰ ਰਹੇ ਨੇ? ਉੱਥੇ ਉਹ ਦੁਖੀ ਹੋ ਰਹੇ ਨੇ, ਕੰਮ ਆਪਦਾ ਘਰ ਬਣਾਉਣ ਲਈ ਸ਼ਿਫਟਾਂ ਵਿੱਚ ਕੰਮ ਕਰ ਰਹੇ ਨੇ। ਠੀਕ ਹੈ, ਇੱਧਰ ਸਰਦਾਰੀ ਜਿਹੜਾ ਕਰਦੇ ਸੀ, ਇੱਧਰ ਜਿਹੜੇ ਉਹ ਸਰਦਾਰੀ ਕਰਦੇ ਸੀ, ਉੱਥੇ ਉਹ ਦਿਹਾੜੀ ਕਰ ਰਹੇ ਨੇ, ਕੰਮ ਕਰ ਰਹੇ ਨੇ। ਆਪਣਾ ਭਾਈਚਾਰਾ ਸੀ, ਉਰੇ ਉਹਨਾਂ ਦਾ ਆਪਣਾ ਭਾਈਚਾਰਾ ਸੀ। ਹੁਣ ਸਭ ਨਾਲੋਂ ਟੁੱਟ ਗਏ, ਹੁਣ ਰਿਹਾ ਨਹੀਂ ਕਿਉਂਕਿ ਸਭ ਨਾਲ ਟੁੱਟ ਗਏ। ਇੱਥੇ ਵੀ ਉਹਨਾਂ ਦਾ ਵਧੀਆ ਗੁਜ਼ਾਰਾ ਹੁੰਦਾ ਸੀ, ਇੱਥੇ ਵਧੀਆ ਗੁਜ਼ਾਰਾ ਹੁੰਦਾ ਸੀ। ਨਾਲੇ ਆਪਣਾ ਦੇਸ਼ ਆਪਣਾ ਹੀ ਹੁੰਦਾ ਹੈ। ਇਹ ਕਹਿੰਦੇ ਆਪਣਾ ਦੇਸ਼ ਤਾਂ ਆਪਣਾ ਹੀ ਹੁੰਦਾ। ਠੀਕ ਹੈ ਬੱਚੋ, ਅੱਗੇ ਦੇਖੋ, ਦਾਦਾ ਜੀ ਕਹਿੰਦੇ ਨੇ, ਚੱਲ ਐਵੇਂ ਦੁਖੀ ਨਾ ਹੋ, ਉਹਨਾਂ ਨੂੰ ਇੱਕ ਇੰਝ ਠੀਕ ਲੱਗਦਾ ਹੋਇਆ ਹੋਊ, ਨਵੀਂ ਪੀੜ੍ਹੀ ਨੂੰ ਤਾਂ ਸਹੂਲਤਾਂ ਚਾਹੀਦੀਆਂ ਹਨ। ਇਹ ਕਹਿ ਰਿਹਾ ਵੀ ਚੱਲ ਕੋਈ ਨਹੀਂ, ਦੁਖੀ ਨਾ ਹੋ, ਉਹਨਾਂ ਨੂੰ ਇਹੀ ਇੰਝ ਹੀ ਠੀਕ ਲੱਗਦਾ ਹੋਣਾ, ਨਵੀਂ ਪੀੜ੍ਹੀਆਂ ਨੂੰ ਤਾਂ ਸਹੂਲਤਾਂ ਹੀ ਚਾਹੀਦੀਆਂ ਨੇ, ਕਿਤੇ ਵੀ ਮਿਲ ਜਾਣ, ਜੇ ਉਹ ਕਿਤੇ ਵੀ ਮਿਲ ਜਾਣ, ਸਹੂਲਤਾਂ ਚਾਹੀਦੀਆਂ ਉਹਨਾਂ ਨੂੰ। ਉਹਨਾਂ ਨੂੰ ਜ਼ਿਆਦਾ ਉਹਨਾਂ ਨੂੰ ਜਾਪਦਾ ਹੈ ਕਿ ਉੱਥੇ ਕੰਮ ਕਰਨ ਦੇ ਕਿ ਜ਼ਿਆਦਾ ਪੈਸਾ ਕਮਾ ਸਕਦੇ ਨੇ, ਹੁਣ ਤਾਂ ਹਰ ਥਾਂ ਟੈਲੀਫੋਨ ਤੋਂ ਗੱਲ ਹੋ ਜਾਂਦੀ ਹੈ। ਉਹ ਠੀਕ ਹੈ ਬਈ, ਉਹਨਾਂ ਨੂੰ ਜਾਪਦਾ, ਉਹਨਾਂ ਨੂੰ ਲੱਗਦਾ ਵੀ ਉੱਥੇ ਜ਼ਿਆਦਾ ਕੰਮ ਕਰਕੇ ਪੈਸਾ ਕਮਾ ਸਕਦੇ ਹਾਂ, ਤਾਂ ਕੋਈ ਗੱਲ ਨਹੀਂ, ਹੁਣ ਤਾਂ ਹਰ ਥਾਂ ਟੈਲੀਫੋਨ ਨਾਲ ਗੱਲ ਹੋਈ ਜਾਂਦੀ ਹੈ। ਪ੍ਰਤਾਪ ਸਿੰਘ, ਠੀਕ ਆ, ਪਰ ਆਦਾ ਆਪਾਂ ਪੁਰਾਣੇ ਬ ਬੰਦਿਆਂ ਨੂੰ ਤਾਂ ਪਰਿਵਾਰ ਇਕੱਠਾ ਹੀ ਚੰਗਾ ਲੱਗਦਾ। ਜਿਹੜਾ ਆਪਾਂ ਪੁਰਾਣੇ ਬੰਦੇ ਹਾਂ, ਆਪਾਂ ਨੂੰ ਤਾਂ ਪਰਿਵਾਰ ਇਕੱਠਾ ਹੀ ਚੰਗਾ ਲੱਗਦਾ। ਬੱਚੇ ਆਪਣੇ ਦੇਖ ਰੇਖ ਵਿੱਚ ਪਲਣ ਤਾਂ ਚੰਗੇ ਰਹਿੰਦੇ ਹਨ। ਵੀ ਆਪਾਂ ਸੋਚਦੇ ਹਾਂ ਵੀ ਆਪਣੀ ਦੇਖ ਰੇਖ ਵਿੱਚ ਪਲਣਗੇ ਤਾਂ ਚੰਗੇ ਰਹਿਣਗੇ।
ਆਪਦਾ ਵੀ ਚੰਗਾ ਟਾਈਮ ਪਾਸ ਹੁੰਦਾ ਹੈ, ਤੇ ਉਹਨਾਂ ਨਾਲ ਆਪ ਦਾ ਵੀ ਚੰਗਾ ਟਾਈਮ ਪਾਸ ਹੁੰਦਾ ਹੈ। ਦਾਦਾ ਜੀ ਕੀ ਕਹਿੰਦੇ ਨੇ? ਦੁਨੀਆ ਬਦਲ ਰਹੀ ਹੈ। ਅਸੀਂ ਸਾਰਾ ਦਿਨ ਮਿੱਟੀ ਨਾਲ ਮਿੱਟੀ ਹੁੰਦੇ ਰਹਿੰਦੇ ਸੀ, ਫਿਰ ਖਾਣ ਜੋਗੇ ਦਾਣੇ ਆਉਂਦੇ ਸਨ। ਬਈ ਆਪਾਂ ਸਾਰੇ ਦਿਨ ਮਿੱਟੀ ਨਾਲ ਮਿੱਟੀ ਹੁੰਦੇ, ਫਿਰ ਖਾਣ ਜੋਗੇ ਦਾਣੇ ਆਉਂਦੇ ਸਨ। ਅੱਗੇ ਤਾਂ ਘਰ ਵਿੱਚ ਜਿੰਨੇ ਵੀ ਜੀਅ ਹੁੰਦੇ ਸਨ ਤੇ ਥੋੜ੍ਹੇ ਹੀ ਲੱਗਦੇ ਸਨ। ਪਹਿਲੇ ਜਿੰਨੇ ਮਰਜ਼ੀ ਉਹ ਥੋੜ੍ਹੇ ਹੀ ਲੱਗਦੇ ਸੀ, ਕਿਉਂਕਿ ਕੰਮ ਵੀ ਇੰਨਾ ਹੁੰਦਾ ਸੀ, ਬਹੁਤ ਜ਼ਿਆਦਾ ਕੰਮ ਹੁੰਦਾ ਸੀ। ਹੁਣ ਸਾਇੰਸ ਨੇ ਇੰਨੀ ਤਰੱਕੀ ਕਰ ਲਈ ਕਿ ਬਹੁਤ ਕੰਮ ਮਸ਼ੀਨਾਂ ਨਾਲ ਹੀ ਹੋ ਜਾਂਦਾ ਹੈ। ਇੱਕ ਦੋ ਆਦਮੀ ਹੀ ਸਾਰਾ ਕੰਮ ਸੰਭਾਲ ਲੈਂਦੇ ਹਨ। ਨਵੇਂ ਨਵੇਂ ਕੰਮਕਾਰ ਚੱਲ ਪਏ ਨੇ। ਕੋਈ ਨੌਕਰੀ ਕਰਨ ਲੱਗ ਪਿਆ, ਕਿਸੇ ਨੇ ਸ਼ਹਿਰ ਵਰਕਸ਼ਾਪ ਖੋਲ੍ਹ ਲਈ ਅਤੇ ਹੁਣ ਤਾਂ ਔਰਤਾਂ ਵੀ ਵੱਡੇ ਵੱਡੇ ਕਾਰੋਬਾਰ ਚਲਾਉਂਦੀਆਂ ਹਨ, ਵੱਡੇ ਵੱਡੇ ਅਹੁਦਿਆਂ 'ਤੇ ਲੱਗੀਆਂ ਹੋਈਆਂ ਹਨ। ਯਾਨੀ ਕਿ ਕੀ ਕਹਿ ਰਹੇ ਨੇ ਕਿ ਉਸ ਟਾਈਮ ਪਰਿਵਾਰ 'ਚ ਜਿੰਨੇ ਸਦੱਸਿਆ ਹੁੰਦੇ ਸੀ, ਉਨੇ ਜਿੰਨੇ ਮੈਂਬਰ ਹੁੰਦੇ, ਉਹ ਵੀ ਘੱਟ ਲੱਗਦੇ ਸੀ, ਕੰਮ ਬਹੁਤ ਜ਼ਿਆਦਾ ਸੀ। ਹੁਣ ਮਸ਼ੀਨਾਂ ਨੇ ਇੰਨੀ ਸਹੂਲਤਾਂ ਦੇ ਤੀ ਕਿ ਦੋ ਤਿੰਨ ਬੰਦੇ ਦਾ ਬੰਦੇ ਹੀ ਪੂਰਾ ਕੰਮ ਕਾਰ ਨੂੰ ਸੰਭਾਲ ਸਕਦੇ ਨੇ। ਅਤੇ ਅੱਜ ਕੱਲ੍ਹ ਤਾਂ ਜਿਹੜੇ ਲੋਕ ਹੈ ਉਹ ਨੌਕਰੀਆਂ ਕਰਨ ਲੱਗੇ, ਵਰਕਸ਼ੋਪ ਖੋਲ੍ਹ ਲਈ, ਸ਼ਹਿਰਾਂ 'ਚ ਜਾ ਕੇ ਸ਼ੋਰੂਮ ਹੋ ਗਏ। ਔਰਤਾਂ ਵੀ ਵੱਡੇ ਵੱਡੇ ਕਾਰੋਬਾਰ ਚਲਾਉਣ ਲੱਗੀ, ਵੱਡੇ ਵੱਡੇ ਅਹੁਦਿਆਂ 'ਤੇ ਲੱਗ ਗਈ। ਬੱਚੇ ਸਾਰੇ ਹੀ ਸਕੂਲਾਂ ਵਿੱਚ ਪੜ੍ਹਨ ਜਾਂਦੇ ਹਨ। ਹੁਣ ਸਾਰੇ ਬੱਚੇ ਸਕੂਲਾਂ ਵਿੱਚ ਪੜ੍ਹਨ ਜਾਂਦੇ ਨੇ। ਸੋ ਪਰਿਵਾਰ ਪਹਿਲਾਂ ਵਰਗੇ ਕਿਵੇਂ ਰਹਿਣਗੇ? ਤਾਂ ਹੁਣ ਦੱਸੋ ਵੀ ਕਿਵੇਂ ਰਹਿਣਗੇ ਪਹਿਲਾਂ ਵਰਗੇ? ਬਦਲਾਅ ਤਾਂ ਆਇਆ ਹੀ ਹੈ। ਪ੍ਰਤਾਪ ਸਿੰਘ ਕਹਿੰਦਾ ਹੱਸ ਕੇ, ਠੀਕ ਆ ਭਾਈ, ਤੂੰ ਤਾਂ ਨਵੀਂ ਦੁਨੀਆ ਦਾ ਬੰਦਾ ਬਣ ਗਿਆ। ਵੀ ਕਹਿੰਦਾ ਠੀਕ ਹੈ, ਤੂੰ ਤਾਂ ਨਵੀਂ ਦੁਨੀਆ ਦਾ ਬੰਦਾ ਬਣ ਗਿਆ, ਮੈਂ ਤਾਂ ਪੁਰਾਣਾ ਬੰਦਾ, ਬਈ ਮੈਂ ਤਾਂ ਅਜੇ ਵੀ ਪੁਰਾਣਾ ਹਾਂ। ਅੱਛਾ, ਹੁਣ ਚੱਲਦਾ ਹਾਂ। ਉਹ ਕਹਿੰਦਾ ਬਈ ਠੀਕ ਹੈ, ਹੁਣ ਮੈਂ ਚੱਲਦਾ। ਠੀਕ ਹੈ ਬੱਚੋ, ਅੱਗੇ ਦੇਖੋ, ਯਾਦ ਰੱਖਣ ਯੋਗ ਬਾਤ ਗੱਲਾਂ ਜਿਹੜੀ ਹੈ। ਆਜ਼ਾਦੀ ਤੋਂ ਬਾਅਦ ਸਮਾਜ ਵਿੱਚ ਬਹੁਤ ਤਬਦੀਲੀਆਂ ਹੋਈਆਂ ਹਨ। ਠੀਕ ਹੈ, ਪਹਿਲੇ ਨਹੀਂ ਹੁੰਦੀ ਸੀ। ਲੋਕ ਪਿਤਾ ਪੁਰਖੀ ਕਿੱਤਿਆਂ ਨੂੰ ਛੱਡ ਕੇ ਹੋਰ ਕੰਮ ਧੰਦੇ ਵਿੱਚ ਕਰਨ ਲੱਗੇ, ਯਾਨੀ ਕਿ ਜਿਹੜੇ ਪਿਤਾ ਪੁਰਖੀ ਕਿੱਤੇ ਸੀ, ਉਹ ਛੱਡ ਕੇ ਹੋਰ ਕੰਮ ਧੰਦੇ ਕਰਨ ਲੱਗੇ। ਹੁਣ ਔਰਤਾਂ ਵੀ ਮਰਦਾਂ ਵਾਂਗ ਨੌਕਰੀਆਂ ਅਤੇ ਵੱਡੇ ਵੱਡੇ ਕਾਰੋਬਾਰ ਕਰਨ ਲੱਗ ਗਈ। ਸਮੇਂ ਦੇ ਬਦਲਣ ਨਾਲ ਪਰਿਵਾਰ ਇਕਹਿਰੇ ਤੇ ਛੋਟੇ ਹੋ ਗਏ। ਇਕਹਿਰੇ ਯਾਨੀ ਕਿ ਛੋਟੇ ਪਰਿਵਾਰ ਇਕੱਲੇ ਰਹਿਣ ਲੱਗੇ, ਇਕੱਠੇ ਰਹਿਣ ਲੱਗੇ। ਪਹਿਲੇ ਰਹਿੰਦੇ ਸੀ, ਹੁਣ ਇਕੱਲੇ ਰਹਿਣ ਲੱਗੇ। ਮਾਪਿਆਂ ਨੂੰ ਆਪਣੇ ਬੱਚਿਆਂ ਨੂੰ ਸਮਾਂ ਜ਼ਰੂਰ ਦੇਣਾ ਚਾਹੀਦਾ ਹੈ। ਠੀਕ ਹੈ ਬੱਚੋ, ਅੱਗੇ ਦੇਖੋ, ਸਹੀ ਸ਼ਬਦ ਚੁਣ ਕੇ ਖਾਲੀ ਥਾਵਾਂ ਭਰੋ। ਪਰਿਵਾਰ, ਪਹਿਲਾਂ ਪਰਿਵਾਰ ਬਹੁਤ ਵੱਡੇ ਹੁੰਦੇ ਸਨ।
ਪਹਿਲੇ ਸਮੇਂ ਵਿੱਚ ਲੋਕਾਂ ਦੀਆਂ ਲੋੜਾਂ ਲੋੜਾਂ ਘੱਟ ਹੁੰਦੀਆਂ ਸਨ। ਹੁਣ ਵਿਗਿਆਨ ਨੇ ਬਹੁਤ ਤਰੱਕੀ ਕਰ ਲਈ। ਆਪਣਾ ਦੇਸ਼ ਆਪਣਾ ਹੀ ਹੁੰਦਾ ਹੈ। ਠੀਕ ਹੈ ਬੱਚੋ, ਅੱਗੇ ਦੇਖੋ। ਅੱਜ ਕੱਲ੍ਹ ਬਹੁਤ ਕੰਮ ਮਸ਼ੀਨਾਂ ਨਾਲ ਹੋ ਜਾਂਦੇ ਹਨ। ਨਵੀਂ ਪੀੜ੍ਹੀ ਨੂੰ ਸਹੂਲਤਾਂ ਚਾਹੀਦੀਆਂ ਹਨ। ਠੀਕ ਹੈ ਬੱਚੋ, ਅੱਗੇ ਦੇਖੋ, ਸਹੀ ਗਲਤ ਹੈ। ਹੇਠਾਂ ਲਿਖੇ ਵਾਕਾਂ ਦੇ ਸਾਹਮਣੇ ਠੀਕ ਜਾਂ ਗਲਤ ਦਾ ਨਿਸ਼ਾਨ ਲਾਓ। ਦਾਦਾ ਜੀ ਦੇ ਸਮੇਂ ਸਿਰਫ ਮਿੱਟੀ ਦੇ ਖਿਡੌਣੇ ਹੁੰਦੇ ਸੀ। ਠੀਕ ਹੈ ਬੱਚੋ, ਸਿਰਫ ਮਿੱਟੀ ਦੇ ਖਿਡੌਣੇ ਹੀ ਹੁੰਦੇ ਸੀ। ਆਜ਼ਾਦੀ ਤੋਂ ਬਾਅਦ ਸਿੱਖਿਆ ਦਾ ਪਸਾਰ ਹੋਇਆ? ਬਿਲਕੁਲ ਹੋਇਆ ਬਈ, ਠੀਕ ਹੈ। ਬੱਚਿਆਂ ਨੂੰ ਮਾਤਾ ਪਿਤਾ ਦੀ ਦੇਖਭਾਲ ਦੀ ਲੋੜ ਨਹੀਂ ਹੈ? ਨਹੀਂ, ਦੇਖਭਾਲ ਦੀ ਲੋੜ ਹੈ। ਅੱਗੇ ਦੇਖੋ ਬੱਚੋ, ਸਾਨੂੰ ਟੈਲੀਵਿਜ਼ਨ ਘੱਟ ਦੇਖਣਾ ਚਾਹੀਦਾ ਹੈ? ਹਾਂਜੀ, ਘੱਟ ਦੇਖਣਾ ਚਾਹੀਦਾ। ਸਾਨੂੰ ਆਪਣੇ ਦਾਦਾ ਦਾਦੀ ਕੋਲ ਸਮਾਂ ਬਿਤਾਉਣਾ ਚਾਹੀਦਾ ਹੈ? ਬਿਲਕੁਲ ਬਿਤਾਉਣਾ ਚਾਹੀਦਾ। ਠੀਕ ਹੈ ਬੱਚੋ, ਅੱਗੇ ਦੇਖੋ। ਪ੍ਰਸ਼ਨ ਨੰਬਰ ਛੇ ਬੱਚੋ, ਪਹਿਲੇ ਸਮਿਆਂ ਵਿੱਚ ਬੱਚਿਆਂ ਦੇ ਖਿਡੌਣੇ ਕਿਹੋ ਜਿਹੇ ਹੁੰਦੇ ਸਨ? ਪਹਿਲਾਂ ਸਮਿਆਂ ਵਿੱਚ ਬੱਚਿਆਂ ਦੇ ਖਿਡੌਣੇ ਮਿੱਟੀ ਦੇ ਹੁੰਦੇ ਸਨ। ਅੱਗੇ ਦੇਖੋ ਬੱਚੋ, ਪ੍ਰਸ਼ਨ ਨੰਬਰ ਸੱਤ, ਹੁਣ ਦੇ ਨੌਜਵਾਨ ਅਤੇ ਬੱਚੇ ਕਿਹੜੀਆਂ ਸਹੂਲਤਾਂ ਚਾਹੁੰਦੇ ਹਨ? ਕਿਹੜੀਆਂ ਸਹੂਲਤਾਂ ਚਾਹੁੰਦੇ ਨੇ? ਜਿਵੇਂ ਕੰਪਿਊਟਰ, ਮੋਟਰਸਾਈਕਲ, ਨਵੇਂ ਮਾਡਲ ਦੇ ਮੋਬਾਈਲ, ਠੀਕ ਹੈ, ਇਹ ਸਾਰੀ ਸੁਵਿਧਾ ਚਾਹੁੰਦੇ ਨੇ। ਪ੍ਰਸ਼ਨ ਨੰਬਰ ਅੱਠ ਬੱਚੋ, ਕੁਝ ਨੌਜਵਾਨ ਦੂਜੇ ਦੇਸ਼ਾਂ ਨੂੰ ਕਿਉਂ ਜਾਣਾ ਚਾਹੁੰਦੇ ਹਨ? ਕਿਉਂ ਜਾਣਾ ਚਾਹੁੰਦੇ ਨੇ ਵੀ ਦੂਜੇ ਦੇਸ਼ਾਂ ਨੂੰ? ਉਹਨਾਂ ਨੂੰ ਲੱਗਦਾ ਹੈ ਕਿ ਉਹ ਉੱਥੇ ਜਾ ਕੇ ਜ਼ਿਆਦਾ ਪੈਸਾ ਕਮਾ ਸਕਦੇ ਸਕਣਗੇ ਅਤੇ ਵਧੀਆ ਅਤੇ ਸੁਖਾਲੀ ਜ਼ਿੰਦਗੀ ਜੀ ਸਕਦੇ ਹਨ। ਉਹਨਾਂ ਨੂੰ ਕੀ ਲੱਗਦਾ ਕਿ ਉੱਥੇ ਜਾ ਕੇ ਜ਼ਿਆਦਾ ਪੈਸਾ ਕਮਾ ਸਕਦੇ ਨੇ ਅਤੇ ਉੱਥੋਂ ਪੈਸਾ ਕਮਾ ਕੇ ਵਧੀਆ ਅਤੇ ਸੁਖਾਲੀ ਜ਼ਿੰਦਗੀ ਜੀ ਸਕਦੇ ਹਨ। ਅੱਗੇ ਦੇਖੋ ਬੱਚੋ, ਪ੍ਰਸ਼ਨ ਨੰਬਰ ਨੌ, ਸਾਂਝੇ ਪਰਿਵਾਰ ਵਿੱਚ ਰਹਿਣ ਦੇ ਕੀ ਲਾਭ ਹੁੰਦੇ ਸੀ ਹੈ? ਕੀ ਲਾਭ ਹਨ? ਸਾਂਝੇ ਪਰਿਵਾਰ ਵਿੱਚ ਰਹਿ ਸਾਰੇ ਕੰਮ ਵੰਡੇ ਹੁੰਦੇ ਹਨ ਅਤੇ ਸਾਰਿਆਂ ਦੀ ਕਮਾਈ ਇੱਕ ਵੀ ਇੱਕੋ ਜਗ੍ਹਾ ਇਕੱਠੀ ਹੁੰਦੀ ਹੈ। ਕੀ ਇਹ ਸਾਂਝੇ ਪਰਿਵਾਰ ਵਿੱਚ ਸਾਰੇ ਕੰਮ ਵੰਡੇ ਹੁੰਦੇ ਨੇ ਅਤੇ ਜਿਹੜੀ ਵੀ ਕਮਾਈ ਹੁੰਦੀ ਸੀ, ਉਹ ਇੱਕ ਥਾਂ 'ਤੇ ਇਕੱਠੀ ਹੁੰਦੀ ਸੀ। ਇਸ ਤਰ੍ਹਾਂ ਥਕਾਵਟ ਨਹੀਂ ਹੁੰਦੀ ਸੀ ਅਤੇ ਖਰਚਾ ਵੀ ਘੱਟ ਹੋ ਹੁੰਦਾ ਹੈ। ਇਸ ਤਰ੍ਹਾਂ ਕੀ ਹੈ, ਥਕਾਵਟ ਨਹੀਂ ਹੁੰਦੀ ਸੀ ਕਿਉਂਕਿ ਕੰਮ ਵੰਡ ਗਏ ਅਤੇ ਖਰਚਾ ਵੀ ਘੱਟ ਹੁੰਦਾ ਸੀ, ਕਿਉਂਕਿ ਕਮਾਈ ਇੱਕ ਜਗ੍ਹਾ ਥਾਂ 'ਤੇ ਹੀ ਇਕੱਠੀ ਹੁੰਦੀ ਸੀ। ਬੱਚਿਆਂ ਦੀ ਦੇਖਭਾਲ ਅਤੇ ਸੁਰੱਖਿਆ ਵੀ ਬਣੀ ਰਹਿੰਦੀ ਸੀ। ਇਸ ਕਰਕੇ ਉੱਥੇ ਦੇਖਭਾਲ ਅਤੇ ਸੁਰੱਖਿਆ ਵੀ ਹੁੰਦੀ ਸੀ ਕਿਉਂਕਿ ਜ਼ਿਆਦਾ ਮੈਂਬਰ ਸੀ। ਘਰ ਵਿੱਚੋਂ ਕਿਤੇ ਜਾਣ ਹੋਵੇ ਹੋਵੇ ਜਾਣਾ ਹੋਵੇ ਤਾਂ ਤਾਲਾ ਨਹੀਂ ਲਾਉਣਾ ਪੈਂਦਾ ਸੀ। ਜੇ ਕਿਤੇ ਜਾਣਾ ਹੁੰਦਾ ਸੀ ਤਾਂ ਤਾਲਾ ਨਹੀਂ ਲਾਉਣਾ ਪੈਂਦਾ ਸੀ, ਕਿਉਂਕਿ ਵੱਡੇ ਪਰਿਵਾਰ ਵਿੱਚ ਕੋਈ ਨਾ ਕੋਈ ਜੀਅ ਘਰ ਹੀ ਰਹਿੰਦਾ ਹੈ। ਵੱਡੇ ਪਰਿਵਾਰ ਵਿੱਚ ਮੈਂਬਰ ਜ਼ਿਆਦਾ ਹੋਣ ਕਾਰਨ ਕੋਈ ਨਾ ਕੋਈ ਤਾਂ ਘਰ ਹੀ ਰਹੂਗਾ, ਇਸ ਕਰਕੇ ਤਾਲੇ ਲਾਉਣ ਦੀ ਲੋੜ ਨਹੀਂ ਹੁੰਦੀ ਸੀ। ਅੱਗੇ ਦੇਖੋ ਬੱਚੋ, ਪ੍ਰਸ਼ਨ ਨੰਬਰ ਦਸ, ਸਮੇਂ ਦੇ ਬਦਲ ਬਦਲਣ ਨਾਲ ਪਰਿਵਾਰਾਂ ਵਿੱਚ ਕੀ ਤਬਦੀਲੀ ਆਈ ਹੈ? ਕੀ ਤਬਦੀਲੀ ਆਈ ਹੈ ਬੱਚੋ? ਸੋਚੋ ਤੁਸੀਂ, ਕੀ ਤਬਦੀਲੀ ਆਈ ਹੈ?
ਪਹਿਲੇ ਪਰਿਵਾਰ ਸੰਯੁਕਤ ਹੁੰਦੇ ਸਨ। ਸੰਯੁਕਤ ਦਾ ਮਤਲਬ ਇਕੱਠੇ ਹੁੰਦੇ ਸਨ। ਇਹਨਾਂ ਵਿੱਚ ਦਾਦਾ ਦਾਦੀ, ਚਾਚਾ ਚਾਚੀ, ਤਾਈ ਤਾਇਆ, ਤਾਈਆ ਤਾਈ ਤੇ ਅਤੇ ਅਤੇ ਉਹਨਾਂ ਦੇ ਬੱਚੇ ਹੁੰਦੇ ਸਨ ਤੇ ਪਰਿਵਾਰ ਵਿੱਚ ਜੀਆਂ ਦੀ ਗਿਣਤੀ ਦਸ ਤੋਂ ਪੰਦਰਾਂ ਜਾਂ ਵੱਧ ਵੀ ਹੋ ਜਾਂਦੀ ਸੀ। ਹੁਣ ਪਰਿਵਾਰ ਛੋਟੇ ਹੁੰਦੇ ਜਾ ਰਹੇ ਹਨ। ਇਹਨਾਂ ਵਿੱਚ ਮਾਤਾ ਪਿਤਾ ਅਤੇ ਬੱਚੇ ਹੀ ਹੁੰਦੇ ਹਨ। ਠੀਕ ਹੈ, ਇਹ ਤਬਦੀਲੀ ਹੋਈ ਹੈ। ਠੀਕ ਹੈ ਬੱਚੋ, ਇਹ ਲੈਸਨ ਤੁਹਾਡਾ ਕੰਪਲੀਟ ਹੋ ਗਿਆ। Thank you.